ਛਿੱਕ ਜਾਂ ਚੋਲੇ ਦਾ ਕੱਪੜਾ ਕਹਿ ਲਓ, ਜਾਮੇ ਦਾ ਕੱਪੜਾ ਵੀ ਕਹਿੰਦੇ ਆਪਾਂ ਗੁਰਮਤਿ ਦੇ ਵਿੱਚ। ਉਹ ਮਾਤਾ ਹਰਦਈ ਨੇ ਇੱਕ ਜਾਮਾ ਤਿਆਰ ਕੀਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵਾਸਤੇ, ਅਤੇ ਇੰਨਾ ਕੁ ਉਹਨੂੰ ਪਤਾ ਲੱਗ ਚੁੱਕਿਆ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਨੰਦਪੁਰ ਛੱਡ ਕੇ ਅਤੇ ਇੱਧਰ ਕਿਤੇ ਜੰਗਲਾਂ ਵਿੱਚ ਵਿਚਰ ਰਹੇ ਆ। ਅਤੇ ਮਾਤਾ ਹਰਦਈ ਨੇ ਆਪਦੇ ਦਿਲੋਂ ਅਰਦਾਸ ਕੀਤੀ ਵੀ ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੈਂ ਨਾ ਆਪਦੇ ਵਾ ਆਪ ਜੀ ਦੇ ਵਾਸਤੇ ਇੱਕ ਜਾਮਾ ਤਿਆਰ ਕੀਤਾ ਅਤੇ ਮੈਂ ਹੁਣ ਬੁੱਢੜਾ ਸਰੀਰ ਆ ਮੇਰਾ, ਵੀ ਮੈਂ ਆ ਨਹੀਂ ਸਕਦੀ, ਅਤੇ ਤੁਸੀਂ ਕਿਰਪਾ ਕਰੋ ਅਤੇ ਇਹ ਖੱਦਰ ਆਪ ਹੀ ਆ ਕੇ ਲੈ ਜਾਓ। ਅਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਥੋੜ੍ਹੀ ਵਾਟ 'ਤੇ ਹੀ ਸੀ ਗੁਲਾਬੇ ਪੰਜਾਬੇ ਦੇ ਚੁਬਾਰੇ ਵਿੱਚ, ਅਤੇ ਮਾਤਾ ਹਰਦਈ ਦੀ ਉਹਨਾਂ ਨੂੰ ਜਿਵੇਂ ਕਹਿੰਦੇ ਟੈਲੀਫੋਨ, ਅੱਜ ਅੱਜ ਕੱਲ੍ਹ ਆਪਾਂ ਕਹਿੰਦੇ ਟੈਲੀਫੋਨ, ਆਪਾਂ ਹੁਣ ਟੈਲੀਫੋਨ ਆ ਹੱਥਾਂ ਵਾਲੇ ਆ ਗਏ ਨਾ, ਉਹ ਸੁਰਤ ਦਾ ਟੈਲੀਫੋਨ ਖੜਕਦਾ ਸੀ। ਜਦੋਂ ਮਾਤਾ ਜੀ ਨੇ ਇਸ ਤਰ੍ਹਾਂ ਯਾਦ ਕੀਤਾ ਵੀ ਮਹਾਰਾਜ ਮੈਂ ਆਪ ਜੀ ਦੇ ਵਾਸਤੇ ਖੱਦਰ ਤਿਆਰ ਕੀਤਾ ਜਾਂ ਆਪ ਜੀ ਦੇ ਜਾਮੇ ਵਾਸਤੇ, ਅਤੇ ਤੁਸੀਂ ਆ ਕੇ ਕਿਰਪਾ ਕਰਕੇ ਲੈ ਜਾਓ। ਉਹ ਸੁਰਤ ਦਾ ਟੈਲੀਫੋਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਮਿਲਿਆ ਅਤੇ ਥੋੜ੍ਹੇ ਸਮੇਂ ਵਿੱਚ ਹੀ ਮਾਤਾ ਜੀ ਕੋਲ ਚਲੇ ਗਏ ਖੱਦਰ ਲੈਣ ਵਾਸਤੇ, ਕਿਉਂਕਿ ਥੋੜ੍ਹੀ ਵਾਟ 'ਤੇ ਹੀ ਬੈਠੇ ਸੀ, ਉਸੇ ਨਗਰ 'ਚ ਹੀ ਕਹਿ ਲਓ। ਇਸ ਤਰ੍ਹਾਂ ਭਾਈ ਗੁਰੂ ਦਾ ਮਿਲਾਪ ਹੁੰਦਾ ਪਿਆਰ ਨਾਲ। ਅਤੇ ਜੇ ਹੁਣ ਮਹਾਰਾਜ ਨੇ ਇੱਥੇ ਦੱਸਿਆ, ਪਹਿਲੇ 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 ਬੰਦ ਵਿੱਚ ਹੀ ਦੱਸਿਆ ਮਹਾਰਾਜ ਨੇ, ਸਭ ਜਪ ਸਭ ਤਪ ਸਭ ਚਤੁਰਾਈ, ਵੀ ਜਿਹੜਾ ਮਨੁੱਖ ਸਾਰੇ ਜਪ ਕਰਦਾ ਹੈ, ਸਾਰੇ ਤਪ ਕਰਦਾ ਹੈ, ਸ਼ਾਸਤਰ ਆਦਿਕ ਸਮਝਣ ਬਾਰੇ ਹਰੇਕ ਕਿਸਮ ਦੀ ਸਿਆਣਪ ਅਕਲ ਵੀ ਵਿਖਾਉਂਦਾ ਹੈ ਵੀ ਮੈਂ ਸਿਆਣਾ ਗਿਆਨੀ ਹਾਂ। ਆਪਣੇ 'ਤੇ ਵੀ ਲਾ ਲਓ ਗੱਲ ਵੀ ਵਿਖਾਵਾ ਆਪਾਂ ਕਰਦੇ ਹਾਂ। ਮਹਾਰਾਜ ਕਹਿੰਦੇ ਜੇ ਤੂੰ ਵਿਖਾਵੇ ਦਾ ਕਰਦਾ ਨਾ ਭੇਖ ਭਾਈ, ਵਿਖਾਵੇ ਦੀ ਦੁਨੀਆ ਨੂੰ ਦਿਖਾਉਣਾ ਵੀ ਮੈਂ ਪ੍ਰਭੂ ਪਰਮਾਤਮਾ ਨੂੰ ਯਾਦ ਕਰਦਾ, ਮੈਂ ਉਹਦੇ ਸਿਧਾਂਤ 'ਤੇ ਚੱਲਦਾ, ਅਤੇ ਅੰਦਰੋਂ ਤੂੰ ਸਹੀ ਨਹੀਂ ਹੈਗਾ। ਮਹਾਰਾਜ ਕਹਿੰਦੇ ਉੱਜੜ ਭਰਮੇ ਰਾਹੇ ਨਾ ਪਾਈ। ਪਰ ਜੇ ਉਹ ਪਰਮਾਤਮਾ ਦਾ ਦਾਸ ਬਣਨ ਦੀ ਜੁਗਤ ਨਹੀਂ ਸਮਝਦਾ ਤਾਂ ਉਸ ਦਾ ਜਪ ਤਪ ਆਦਿਕ ਦੀ ਕੋਈ ਵੀ ਕੋਈ ਵੀ ਉੱਦਮ ਪ੍ਰਭੂ ਦੀ ਹਜ਼ੂਰੀ ਵਿੱਚ ਪ੍ਰਵਾਨ ਨਹੀਂ ਹੁੰਦਾ। ਇੱਥੋਂ ਸਪਸ਼ਟ ਹੋ ਗਿਆ ਵੀ ਭਾਈ ਪ੍ਰੇਮ ਵਾਲਿਆਂ ਨੂੰ ਮਿਲਦਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਤੇ ਇਸ ਤਰ੍ਹਾਂ ਹੀ ਮਾਤਾ ਹਰਦਈ ਜੀ ਨੇ ਬੜੇ ਪ੍ਰੇਮ ਦੇ ਨਾਲ ਮਹਾਰਾਜ ਨੂੰ ਯਾਦ ਕੀਤਾ ਵੀ ਸਤਿਗੁਰੂ ਮੇਰਾ ਬੁੱਢੜਾ ਸਰੀਰ ਆ, ਮੈਂ ਤੁਰ ਫਿਰ ਨਹੀਂ ਸਕਦੀ, ਤੁਹਾਨੂੰ ਭਾਲ ਨਹੀਂ ਸਕਦੀ, ਤੁਸੀਂ ਕਿੱਥੇ ਵਿਚਰ ਰਹੇ ਹੋ, ਅਤੇ ਤੁਸੀਂ ਕਿਰਪਾ ਕਰੋ ਵੀ ਆਪਣੇ ਆਪ ਹੀ ਆ ਕੇ ਇਹ ਖੱਦਰ ਲੈ ਜਾਓ ਮੈਥੋਂ। ਅਤੇ ਭਾਵਨਾ ਦਾ ਭੁੱਖਾ ਗੁਰੂ, ਜਦੋਂ ਭਾਵ ਨਾਲ ਮਾਤਾ ਜੀ ਨੇ ਯਾਦ ਕੀਤਾ ਤਾਂ ਥੋੜ੍ਹੇ ਸਮੇਂ ਵਿੱਚ ਹੀ ਜਾ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹ ਤੋਂ ਖੱਦਰ ਪ੍ਰੇਮ ਭਰੀ ਭੇਟਾ ਲੈ ਲਿਓ, ਪ੍ਰੇਮ ਭੇਟਾ ਲੈ ਆਏ। ਪ੍ਰੇਮ ਭੇਟਾ ਕਹਿ ਲੈਂਦੇ ਹਾਂ ਆਪਾਂ, ਜਿਵੇਂ ਹੁਣ ਆਪਾਂ ਆਏ ਹਾਂ, ਪ੍ਰੇਮ ਭੇਟਾ ਲੈ ਕੇ ਆਉਂਦੇ ਹਾਂ ਕੁਝ ਨਾ ਕੁਝ ਗੁਰੂ ਦੀ ਗੋਲਕ ਵਿੱਚ ਪਾਉਣ ਨੂੰ। ਇਸ ਤਰ੍ਹਾਂ ਭਾਈ ਉਹ ਪ੍ਰੇਮ ਦਾ ਭੁੱਖਾ, ਪ੍ਰੇਮ ਰੱਖੋ, ਫਿਰ ਤੁਹਾਨੂੰ ਗੁਰੂ ਮਿਲੇਗਾ।
ਅੱਗੇ ਮਹਾਰਾਜ ਦੱਸਦੇ ਨੇ, ਬਿਨ ਬੁੱਝੇ ਕੋ ਥਾਏ ਨਾ ਪਾਈ। ਉਹ ਗਲਤ ਰਸਤੇ ਤੇ ਭਟਕ ਰਿਹਾ ਹੈ ਮਨੁੱਖ, ਉਹ ਸਹੀ ਰਸਤੇ ਉੱਤੇ ਨਹੀਂ ਜਾ ਰਿਹਾ। ਜੇ ਕੋਈ ਇਹੋ ਜਿਹੇ ਧਰਮ ਦੇ ਨਾਂ ਤੇ ਕਰਮ ਕਰਦਾ ਤੇ ਚਤਰਾਈ ਨਾਲ ਲੋਕਾਂ ਨੂੰ ਵਿਖਾਉਂਦਾ ਵੀ ਮੈਂ ਬੜਾ ਗੁਰੂ ਵਾਲਾ, ਇਸ ਤਰ੍ਹਾਂ ਭਾਈ ਮਹਾਰਾਜ ਕਹਿੰਦੇ ਤੈਨੂੰ ਨਹੀਂ ਪ੍ਰਾਪਤ ਹੋਣਾ। ਅੱਗੇ ਦੱਸਤਾ ਸਤਿਗੁਰਾਂ ਨੇ, ਨਾਮ ਬਿਹੂਣੇ ਮਾਥੇ ਛਾਈ, ਸਾਚ ਧਣੀ ਜਗ ਆਏ ਨਿਰਾਸ ਬਿਨਾਸਾ। ਪਹਿਲਾਂ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ ਵੀ ਪ੍ਰਮਾਤਮਾ ਦੇ ਨਾਮ ਤੋਂ ਸੱਖਣੇ ਮਨੁੱਖ ਦੇ ਸਿਰ ਸੁਆਹ ਹੀ ਪੈਂਦੀ ਹੈ। ਕਰ ਲਾ ਜਿੰਨੇ ਮਰਜ਼ੀ ਹੈ ਕਰਮ ਧਰਮ ਭਾਈ, ਜੇ ਤੇਰੇ ਤੇਰਾ ਪ੍ਰਭੂ ਪ੍ਰਮਾਤਮਾ ਨਾਲ ਪਿਆਰ ਨਹੀਂ ਹੈ, ਤੂੰ ਉਸ ਨੂੰ ਆਪਦੇ ਹਿਰਦੇ ਵਿੱਚ ਯਾਦ ਨਹੀਂ ਰੱਖਦਾ, ਪ੍ਰਮਾਤਮਾ ਦਾ ਨਾਮ ਨਹੀਂ ਜਪਦਾ, ਤਾਂ ਮਹਾਰਾਜ ਕਹਿੰਦੇ ਇਹਨਾਂ ਦੇ ਸਿਰ 'ਚ ਤਾਂ ਸੁਆਹ ਹੀ ਪੈਂਦੀ ਆ। ਲਿਖਿਆ ਜੀ, ਨਾਮ ਵਿਹੂਣੇ ਮਾਥੇ ਛਾਈ, ਮਾਥੇ ਦਾ ਮਤਲਬ ਆ ਸਿਰ ਤੇ ਛਾਈ ਮੈਨੇ ਸੁਆਹ। ਵੀ ਜਿਹੜੇ ਨਾਮ ਤੋਂ ਭਾਈ ਟੁੱਟੇ ਹੋਏ ਨੇ, ਉਹ ਭੈਣ ਆ ਚਾਹੇ ਭਾਈ ਆ, ਤੇ ਉਹਨਾਂ ਦੇ ਤਾਂ ਸਿਰ 'ਚ ਸੁਆਹ ਹੀ ਹੈ। ਸਾਚ ਧਣੀ ਜਗ ਆਇਆ ਆਏ ਬਨਾਸਾ। ਮਹਾਰਾਜ ਕਹਿੰਦੇ ਜਗਤ ਮੰਗਦਾ ਮਰਦਾ ਰਹਿੰਦਾ ਹੈ, ਜੰਮਦਾ ਮਰਦਾ ਰਹਿੰਦਾ ਹੈ ਵਾਹਿਗੁਰੂ। ਜਗਤ ਜੰਮਦਾ ਮਰਦਾ ਰਹਿੰਦਾ ਹੈ, ਪਰ ਜਗਤ ਦਾ ਮਾਲਕ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ। ਉਹ ਨਾ ਕਿਤੇ ਆਉਂਦਾ ਤੇ ਨਾ ਕਿਤੇ ਜਾਂਦਾ। ਫਿਰ ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਜਿਹੜਾ ਪ੍ਰਾਣੀ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਦਾਸ ਭਗਤ ਬਣ ਜਾਂਦਾ ਹੈ, ਉਹ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਮਰਨਾ ਜੰਮਣਾ ਖਤਮ ਹੋ ਜਾਂਦਾ ਉਸ ਮਨੁੱਖ ਦਾ। ਜਗ ਮੋਹਿਆ ਬਾਧਾ ਬਹੁਤ ਆਸਾ, ਬਹੁਤੀ ਆਸਾ। ਮਹਾਰਾਜ ਕਹਿੰਦੇ ਜਗਤ ਮਾਇਆ ਦੇ ਮੋਹ ਵਿੱਚ ਬੱਝਾ ਹੋਇਆ, ਬਹੁਤੀਆਂ ਆਸਾਂ ਵਿੱਚ ਬੱਝਾ ਹੋਇਆ ਜੰਮਦਾ ਮਰਦਾ ਹੀ ਰਹਿੰਦਾ ਹੈ। ਜਗਤ ਮਾਇਆ ਦੇ ਮੋਹ ਵਿੱਚ ਬੱਝਾ ਹੋਇਆ, ਬਹੁਤੀਆਂ ਆਸਾਂ ਵਿੱਚ ਬੱਝਾ ਹੋਇਆ ਜੰਮਦਾ ਮਰਦਾ ਰਹਿੰਦਾ ਹੈ। ਹੁਣ ਇੱਥੇ ਕੀ ਸਮਝਣਾ ਪਊ ਆਪਾਂ ਨੂੰ ਭਾਈ, ਦੁਨਿਆਵੀ ਆਸਾਂ ਛੱਡ ਦੇ, ਆਪਣੇ ਫਰਜ਼ ਪਛਾਣ, ਆਪਦਾ ਕਾਰੋਬਾਰ ਕਰਦਾ ਰਹਿ, ਆਸਾਂ ਨਾ ਰੱਖ ਵੀ ਮੈਂ ਲੰਬੀ ਉਮਰ ਜੀਣਾ ਤੇ ਮੈਂ ਉਹ ਕਰਨਾ। ਮਹਾਰਾਜ ਕਹਿੰਦੇ ਉਹ ਵੀ ਜੰਮਦਾ ਮਰਦਾ ਹੀ ਰਹਿੰਦਾ, ਜਨਮ ਮਰਨ ਦੇ ਗੇੜ 'ਚ ਪਿਆ ਰਹਿੰਦਾ, ਬਾਹਲੀਆਂ ਆਸਾਂ ਜਿਹੜਾ ਬੰਨ੍ਹ ਕੇ ਬਹਿੰਦਾ, ਕਿਉਂਕਿ ਆਸਾਂ ਦੇ ਵਿੱਚ ਮਨ ਰੁੱਝਿਆ ਰਹਿੰਦਾ ਤੇ ਪ੍ਰਭੂ ਪਰਮਾਤਮਾ ਦੇ ਨਾਲ ਨਹੀਂ ਜੁੜਦਾ, ਤਾਂ ਇਸ ਕਰਕੇ ਉਹ ਜਨਮ ਮਰਨ ਦੇ ਗੇੜ ਵਿੱਚ ਪਿਆ ਹੀ ਰਹਿੰਦਾ ਜੀਵ।
ਅੱਗੇ ਮਹਾਰਾਜ ਦੱਸਦੇ ਨੇ ਦੱਸਦੇ ਨੇ ਗੁਰਮਤੀ ਇੱਕ ਭਏ ਉਦਾਸਾ। ਪਰ ਕਈ ਵਡਭਾਗੀ ਮਨੁੱਖ ਗੁਰੂ ਦੀ ਸਿੱਖਿਆ ਤੇ ਤੁਰ ਕੇ ਮੋਹ ਤੋਂ ਨਿਰਲੇਪ ਰਹਿੰਦੇ ਹਨ। ਅੰਤਰ ਨਾਮ ਕਮਲ ਪਰਗਾਸਾ। ਫਿਰ ਜਿਹੜੇ ਗੁਰੂ ਦੀ ਸਿੱਖਿਆ ਤੇ ਤੁਰਦੇ ਆ ਭਾਈ, ਉਹਨਾਂ ਦੇ ਅੰਦਰ ਪਰਮਾਤਮਾ ਦਾ ਨਾਮ ਵਸਦਾ ਹੈ, ਜਿਸ ਦੀ ਬਰਕਤ ਨਾਲ ਉਹਨਾਂ ਦਾ ਹਿਰਦਾ ਕਮਲ ਖਿੜਿਆ ਰਹਿੰਦਾ ਹੈ। ਤਿਨ ਕੋ ਨਾਹੀ ਜਮ ਕੀ ਤਰਾਸਾ। ਫਿਰ ਮਹਾਰਾਜ ਆਖਦੇ ਨੇ ਵੀ ਉਹਨਾਂ ਨੂੰ ਜਮਾਂ ਦੀ ਜਮਾਂ ਦਾ ਡਰ ਨਹੀਂ ਰਹਿੰਦਾ। ਜਿਹੜੇ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਬੰਦਿਆਂ ਨੂੰ ਜਨਮ ਮਰਨ ਦੇ ਗੇੜ ਦਾ ਡਰ ਨਹੀਂ ਰਹਿੰਦਾ। ਜਗ ਤਰੈ ਜਿਤ ਕਮਾਣ ਹਿਤਕਾਰੀ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਤੋਂ ਖੁੰਝ ਕੇ ਜਗਤ ਕਾਮਾਤੁਰ ਹੋ ਕਮਾਤਰ ਹੋ ਰਿਹਾ ਹੈ, ਇਸਤਰੀ ਦੇ ਮੋਹ ਵਿੱਚ ਫਸਿਆ ਹੋਇਆ ਹੈ। ਪੁੱਤਰ ਕਲੱਤਰ ਲਗ ਨਾਮ ਵਿਸਾਰੀ। ਪੁੱਤਰ ਵਹੁਟੀ ਦੇ ਮੋਹ ਵਿੱਚ ਪੈ ਕੇ ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਭੁੱਲਿਆ ਰਿਹਾ। ਬਿਰਥਾ ਜਨਮ ਗਵਾਇਆ ਬਾਜੀ ਹਾਰੀ। ਇਹ ਮਨੁੱਖਾ ਜਨਮ ਬੇਅਰਥ ਹੀ ਗਵਾਤਾ, ਮਨੁੱਖੇ ਜਨਮ ਵਾਲੀ ਬਾਜੀ ਹਾਰ ਕੇ ਚਲਿਆ ਗਿਆ ਮਨੁੱਖ, ਬੀਬੀ ਆ ਚਾਹੇ ਭਾਈ ਆ। ਅੱਗੇ ਮਹਾਰਾਜ ਦੱਸਦੇ ਨੇ, ਸਤਿਗੁਰ ਸੇਵੇ ਕਰਨੀ ਸਾਰੀ, ਬਾਹਰੋਂ ਹਉਮੈ ਕਰੇ ਕਹਾਏ। ਜਿਹੜਾ ਮਨੁੱਖ ਗੁਰੂ ਦੀ ਦੱਸੀ ਸੇਵਾ ਕਰਦਾ ਹੈ, ਉਸ ਦਾ ਨਿੱਤ ਕਰਮ ਸ੍ਰੇਸ਼ਟ ਹੋ ਜਾਂਦਾ ਹੈ। ਵਧੀਆ ਕੰਮ ਹੁੰਦਾ ਉਹਦਾ, ਜਿਹੜਾ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਆਪਣਾ ਦਿਨ ਬਤੀਤ ਕਰਦਾ ਹੈ। ਤੇ ਜਿਹੜੇ ਮੇਰੇ ਵਰਗੇ ਕਹਿ ਲਓ ਤੁਸੀਂ, ਬਾਹਰੋਂ ਹਉਮੈ ਕਹੇ ਕਹਾਏ, ਉਹ ਮਨੁੱਖ ਮਾਇਆ ਦੇ ਪ੍ਰਭਾਵ ਵਿੱਚ ਨਹੀਂ ਪੈਂਦਾ। ਉਂਝ ਦੁਨੀਆ ਦੀ ਕਿਰਤਕਾਰ ਕਰਦਾ, ਉਹ ਵੇਖਣ ਨੂੰ ਆਪਾ ਜਤਾਉਂਦਾ ਹੈ, ਪਰ ਵੇਖਣ ਨੂੰ ਤਾਂ ਆਪਣਾ ਆਪ ਜਤਾਉਂਦਾ ਹੈ ਵੀ ਮੈਂ ਆਹ ਕੰਮ ਕਰ ਰਿਹਾ, ਪਰ ਅੰਦਰੋਂ ਬਾਹਰੋਂ ਮਹਾਰਾਜ ਕਹਿੰਦੇ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੇ ਜੁੜਿਆ ਰਹਿੰਦਾ ਤਾਂ ਉਹਨੂੰ ਹਉਮੈ ਹੰਕਾਰ ਸਤਾਉਂਦਾ ਨਹੀਂ। ਬਾਹਰੋਂ ਹਉਮੈ ਕਹੇ ਕਹਾਏ, ਉਹ ਮਨੁੱਖ ਮਾਇਆ ਦੇ ਪ੍ਰਭਾਵ ਵਿੱਚ ਨਹੀਂ ਪੈਂਦਾ। ਉਂਝ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਕਰਦਾ ਉਹ ਵੇਖਣ ਨੂੰ ਆਪਾ ਜਤਾਉਂਦਾ ਹੈ, ਅੰਦਰੋਂ ਮੁਕਤ ਲੇਪ ਕਦੇ ਨਾ ਲਾਏ। ਮਹਾਰਾਜ ਕਹਿੰਦੇ ਤੇ ਉਹ ਅੰਦਰੋਂ ਆਤਮੇ ਅੰਦਰ ਆਤਮੇ ਮਾਇਆ ਦੇ ਮੋਹ ਤੋਂ ਆਜ਼ਾਦ ਰਹਿੰਦਾ ਹੈ, ਮੋਹ ਮਾਇਆ ਦੇ ਵਿੱਚ ਫਸਦਾ ਨਹੀਂ। ਤੇ ਬਾਹਰੋਂ ਕਿਰਤ ਕਮਾਈ ਕਰਦੇ ਨੂੰ ਤਾਂ ਹੁਣ ਆਪਾਂ ਨੂੰ ਆਮ ਹੀ ਕਹਿ ਦਿੰਦੇ ਆ, ਉਹ ਬੱਸ ਕਰ ਗਿਆਨੀ, ਕਿੰਨੇ ਕੁ ਜੋੜ ਕੇ ਕਿੱਥੇ ਲਿਜਾਣੇ ਆ, ਟਿਕ ਜਿਆ ਕਰ ਕਿਤੇ ਦੁਪਹਿਰਾ ਹੁਣ। ਉਹ ਆਮ ਕਮੈਂਟ ਕਰ ਦਿੰਦੇ ਆ ਆਪਣੇ ਜਾਣ ਪਛਾਣ ਵਾਲੇ ਕਰਦੇ, ਜਾਣ ਪਛਾਣ ਵਾਲੇ ਹੁੰਦੇ ਆ ਜਿਹੜੇ ਜਾਣਦੇ ਹੁੰਦੇ ਆਪਾਂ ਨੂੰ। ਇੱਥੇ ਕਹਿਣ ਦਾ ਭਾਵ ਇਹੀ ਆ ਵੀ ਬਾਹਰੋਂ ਤਾਂ ਉਹ ਮਨੁੱਖ ਦਿਖਦਾ ਹੀ ਆ ਵੀ ਮੋਹ ਮਾਇਆ ਨਾਲ ਚਿੰਬੜਿਆ ਹੋਇਆ, ਇਹ ਸਾਝਰੇ ਨਿਕਲ ਜਾਂਦਾ ਕੰਮ ਤੇ, ਦੁਪਹਿਰੇ ਦੁਪਹਿਰਾ ਕੰਮ ਤੇ ਹੀ ਰਹਿੰਦਾ। ਨਹੀਂ ਭਾਈ, ਮਹਾਰਾਜ ਕਹਿੰਦੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ।
ਕਿਰਤ ਕਰਨੀ ਆ, ਪਰ ਕਿਰਤ ਤੇਰੀ ਸੱਚੀ ਸੁੱਚੀ ਹੋਣੀ ਚਾਹੀਦੀ ਆ। ਤੇ ਅੰਦਰੋਂ ਮੋਹ ਮਾਇਆ ਨੂੰ ਨਿਰਲੇਪ ਰੱਖਣਾ, ਮੋਹ ਮਾਇਆ ਨੂੰ ਚਿੰਬੜਨ ਨਹੀਂ ਦੇਣਾ ਆਪਦੇ ਮਨ ਨੂੰ। ਲੋਕਾਂ ਨੂੰ ਭਾਵੇਂ ਲੱਗਦਾ ਹੋਵੇ, ਇਹੋ ਜਿਹੇ ਇਨਸਾਨ ਵੀ ਹੈਗੇ ਨੇ ਦੁਨੀਆ ਦੇ ਵਿੱਚ। ਅੱਗੇ ਮਹਾਰਾਜ ਕਹਿੰਦੇ ਨੇ, ਮਾਇਆ ਮੋਹ ਗੁਰ ਸ਼ਬਦ ਜਲਾਏ। ਜੋ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਅੰਦਰੋਂ ਮਾਇਆ ਦਾ ਮੋਹ ਝਾੜ ਦਿੰਦਾ ਹੈ ਜਾਂ ਸਾੜ ਦਿੰਦਾ ਹੈ ਕਹਿ ਲਓ, ਨਿਰਮਲ ਨਾਮ ਸਦ ਹਿਰਦੇ ਧਿਆਏ, ਤੇ ਪ੍ਰਮਾਤਮਾ ਦੇ ਪਵਿੱਤਰ ਨਾਮ ਨੂੰ ਸਦਾ ਆਪਣੇ ਹਿਰਦੇ ਵਿੱਚ ਯਾਦ ਰੱਖਦਾ ਹੈ ਗੁਰੂ ਦਾ ਪਿਆਰਾ। ਧਾਵਤ ਰਾਖੇ ਠਾਕ ਰਹਾਏ, ਸਿੱਖ ਸੰਗਤ ਕਰਮ ਮਿਲਾਏ। ਉਹ ਆਪਣੇ ਭਟਕਦੇ ਮਨ ਦੀ ਰਾਖੀ ਕਰਦਾ ਹੈ, ਮਾਇਆ ਦੇ ਮੋਹ ਵੱਲੋਂ ਰੋਕ ਕੇ ਰੱਖਦਾ ਹੈ ਆਪਦੇ ਮਨ ਨੂੰ। ਸਿੱਖ ਸੰਗਤ ਕਰਮ ਮਿਲਾਏ, ਗੁਰੂ ਦੇ ਜਿਸ ਸਿੱਖ ਨੂੰ ਪਰਮਾਤਮਾ ਆਪਣੀ ਮਿਹਰ ਨਾਲ ਸੰਗਤ ਵਿੱਚ ਮਿਲਾਉਂਦਾ ਹੈ, ਉਹ ਮਹਾਰਾਜ ਕਹਿੰਦੇ ਨਾ, ਗੁਰ ਬਿਨ ਭੂਲੋ ਆਵੇ ਜਾਏ। ਉਹ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਮਨੁੱਖ ਜ਼ਿੰਦਗੀ ਦੇ ਸਹੀ ਰਸਤੇ ਤੋਂ ਖੁੰਝ ਜਾਂਦਾ ਹੈ, ਜਿਹੜਾ ਖੁੰਝ ਜਾਂਦਾ ਹੈ ਤੇ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ। ਗੁਰੂ ਦੇ ਸਿੱਖ, ਜਿਸ ਸਿੱਖ ਨੂੰ ਪਰਮਾਤਮਾ ਆਪਣੀ ਮਿਹਰ ਨਾਲ ਸੰਗਤ ਵਿੱਚ ਮਿਲਾਉਂਦਾ ਹੈ, ਉਹ ਭਾਈ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਹੈ। ਤੇ ਜਿਹੜਾ ਗੁਰ ਬਿਨ ਭੂਲੋ ਆਵੇ ਜਾਏ ਦਾ ਭਾਵ ਇਹੀ ਆ, ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਮਨੁੱਖ ਜਿਨ ਜ਼ਿੰਦਗੀ ਦੇ ਸਹੀ ਰਸਤੇ ਤੋਂ ਖੁੰਝ ਜਾਂਦਾ ਹੈ ਤੇ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਨਦਰ ਕਰੇ ਸੰਜੋਗ ਮਿਲਾਏ, ਰੂੜੋ ਕਹੋ ਨਾ ਕਹਿਆ ਜਾਈ। ਇਹ ਪਿਛਲਾ ਬੰਦ ਮਹਾਰਾਜ ਦੱਸਦੇ ਨੇ, ਜਿਸ ਤੇ ਪ੍ਰਭੂ ਮਿਹਰ ਦੀ ਨਿਗਾਹ ਕਰਦਾ ਹੈ, ਉਸ ਨੂੰ ਸੰਗਤ ਵਿੱਚ ਰਲਾ ਕੇ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਰੂੜੋ ਕਹੋ ਨ ਕਹਿਆ ਜਾਈ। ਹੇ ਪ੍ਰਭੂ, ਤੂੰ ਸੁੰਦਰ ਹੈ, ਪਰ ਜੇ ਮੈਂ ਦੱਸਣ ਦਾ ਯਤਨ ਕਰਾਂ ਕਿ ਤੂੰ ਕਿਹੋ ਜਿਹਾ ਸੁੰਦਰ ਹੈ, ਤਾਂ ਦੱਸਿਆ ਨਹੀਂ ਜਾ ਸਕਦਾ। ਅਕਥ ਕਥੋ ਨਾ ਕੀਮਤ ਪਾਈ। ਹੇ ਪ੍ਰਭੂ, ਤੇਰੇ ਗੁਣ ਬਿਆਨ ਨਹੀਂ ਹੋ ਸਕਦੇ। ਜੇ ਮੈਂ ਬਿਆਨ ਕਰਾਂ, ਕਰਨ ਦਾ ਯਤਨ ਕਰਾਂ, ਤਾਂ ਵੀ ਤੇਰੇ ਗੁਣਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਸਭ ਦੁੱਖ ਤੇਰੇ ਸੂਖ ਰਜਾਈ, ਸਭ ਦੁੱਖ ਤੇਰੇ ਸੂਖ ਰਜਾਈ। ਤੇਥੋਂ ਵਿਛੜਿਆ ਦੁੱਖ ਵਾਪਰਦੇ ਹਨ, ਪਰ ਤੇਰੀ ਰਜ਼ਾ ਵਿੱਚ ਤੁਰਿਆਂ ਸਾਰੇ ਦੁੱਖ ਸੁੱਖ ਬਣ ਜਾਂਦੇ ਹਨ। ਸਭ ਦੁੱਖ ਮੇਟੇ ਸਾਚੇ ਨਾਈ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਸਾਰੇ ਹੀ ਦੁੱਖ ਮਿਟ ਜਾਂਦੇ ਹਨ। ਕਰ ਬਿਨ ਵਾਜਾ ਪੱਗ ਬਿਨ ਤਾਲਾ। ਕਰ ਬਿਨ ਵਾਜਾ ਦਾ ਮਤਲਬ ਮਨੁੱਖ ਦੇ ਅੰਦਰ ਅਜਿਹੀ ਆਤਮਿਕ ਅਵਸਥਾ ਬਣ ਜਾਂਦੀ ਹੈ ਕਿ ਮਾਨੋ ਬਿਨਾਂ ਹੱਥੀਂ ਵਜਾਏ ਵਾਜਾ ਵੱਜਦਾ ਹੈ ਤੇ ਬਿਨਾਂ ਪੈਰੀਂ ਨੱਚਿਆਂ ਤਾਲ ਪੂਰੀਦਾ ਹੈ। ਫਿਰ ਅੰਦਰੇ ਅੰਦਰੀ ਪ੍ਰਭੂ ਪਰਮਾਤਮਾ ਦਾ ਅਨਹਦ ਵਾਜ ਵੱਜਣ ਲੱਗ ਜਾਂਦਾ ਮਨੁੱਖ ਦੇ। ਤਾਂ ਧਿਆਨ ਨਾਲ ਬੈਠੋ ਜੀ, ਹਜ਼ੂਰੀ 'ਚ ਆ ਕੇ ਸੋਈਦਾ ਨਹੀਂ, ਰੋਜ਼ ਕਹਿਣਾ ਮੈਂ ਇਹ ਗੱਲ। ਜੇ ਸ਼ਬਦ ਬੁੱਝੈ ਤਾਂ ਸੱਚ ਨਿਹਾਲਾ। ਜਦੋਂ ਉਹ ਗੁਰੂ ਦੇ ਸ਼ਬਦ ਨੂੰ ਸਮਝ ਕੇ ਉਹ ਆਪਣੇ ਅੰਦਰ ਸਦਾ ਥਿਰ ਪ੍ਰਭੂ ਦਾ ਦੀਦਾਰ ਵੀ ਕਰ ਲਵੇ, ਅੰਤਰ ਸਾਚ ਸਭੇ ਸੁਖ ਨਾਲਾ, ਉਸ ਨੂੰ ਫਿਰ ਆਪਣੇ ਅੰਦਰ ਆਤਮੇ ਸੁੱਖ ਹੀ ਸੁੱਖ ਪ੍ਰਤੀਤ ਹੁੰਦੇ ਹਨ। ਨਦਰ ਕਰੇ ਰਾਖੇ ਰਖਵਾਲਾ। ਤੇ ਉਸ ਮਨੁੱਖ ਦੇ ਅੰਦਰ ਪ੍ਰਭੂ ਸਦਾ ਥਿਰ ਪ੍ਰਭੂ, ਉਸ ਮਨੁੱਖ ਦੇ ਅੰਦਰ ਪ੍ਰਭੂ ਸਦਾ ਥਿਰ ਪ੍ਰਭੂ ਪ੍ਰਗਟ ਹੋ ਜਾਂਦਾ ਹੈ। ਤ੍ਰਿਭੁਵਨ ਸੂਝੇ ਆਪ ਗਵਾਵੇ, ਬਾਣੀ ਬੁੱਝੇ ਸੱਚ ਸਮਾਵੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਦਾਸ ਬਣ ਕੇ ਆਪਾ ਭਾਵ ਦੂਰ ਕਰਦਾ ਹੈ, ਉਸ ਨੂੰ ਪਰਮਾਤਮਾ ਤਿੰਨਾਂ ਭਵਨਾਂ ਵਿੱਚ ਵਸਦਾ ਦਿਸ ਪੈਂਦਾ ਹੈ। ਬਾਣੀ ਬੁੱਝੇ ਸੱਚ ਸਮਾਵੇ, ਉਸ ਨੂੰ ਗੁਰੂ ਦੀ ਬਾਣੀ ਦੀ ਰਾਹੀਂ ਸਹੀ ਗਿਆਨ ਹੋ ਜਾਂਦਾ ਹੈ ਤੇ ਉਹ ਸਦਾ ਥਿਰ ਪ੍ਰਭੂ ਵਿੱਚ ਲੀਨ ਰਹਿੰਦਾ ਹੈ। ਸ਼ਬਦ ਵਿਚਾਰੇ ਏਕ ਲਿਵ ਤਾਰਾ, ਨਾਨਕ ਧੰਨ ਸਵਾਰਨਹਾਰਾ। ਉਹ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਈ ਰੱਖਦਾ ਹੈ, ਇੱਕ ਰਸ ਸੁਰਤ ਪ੍ਰਭੂ ਵਿੱਚ ਜੋੜ ਜੋੜਦਾ ਹੈ। ਹੇ ਨਾਨਕ, ਉਸ ਮਨੁੱਖ ਦਾ ਮਨੁੱਖਾ ਜਨਮ ਮੁਬਾਰਕ ਹੈ, ਉਹ ਹੋਰਨਾਂ ਦਾ ਜੀਵਨ ਵੀ ਸੋਹਣਾ ਬਣਾ ਦਿੰਦਾ ਹੈ। ਆਸਾ ਮਹੱਲਾ ਪਹਿਲਾ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਲੇਖ ਅਸੰਖ ਲਿਖ ਲਿਖ ਮਾਣ। ਪਰਮਾਤਮਾ ਦੇ ਸਰੂਪ ਬਾਰੇ ਅਣਗਿਣਤ ਵਿਚਾਰ ਭਰੇ ਲੇਖ ਲਿਖ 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 ਕੇ ਲਿਖਣ ਵਾਲਿਆਂ ਦੇ ਮਨ ਵਿੱਚ ਆਪਣੀ ਵਿੱਦਿਆ ਤੇ ਵਿਚਾਰ ਸ਼ਕਤੀ ਦਾ ਮਾਣ ਹੀ ਪੈਦਾ ਹੁੰਦਾ ਹੈ। ਤੇ ਮਹਾਰਾਜ ਨੇ ਦੱਸਿਆ ਇੱਥੇ ਵੀ ਲੇਖ ਅਸੰਖ ਲਿਖ ਲਿਖ ਮਾਨ, ਵੀ ਜਿਹੜਾ ਕਹਿੰਦਾ ਮੈਂ ਇੰਨੀਆਂ ਲਿਖਤਾਂ ਲਿਖਤੀਆਂ, ਮੈਂ ਇੰਨੇ ਉਹ ਲਿਖਤੇ, ਪਰਮਾਤਮਾ ਦੇ ਸਰੂਪ ਬਾਰੇ ਅਣਗਿਣਤ ਵਿਚਾਰ ਭਰੇ ਲੇਖ ਲਿਖ ਲਿਖ ਕੇ ਲਿਖਣ ਵਾਲਿਆਂ ਦੇ ਮਨ ਵਿੱਚ ਆਪਣੀਆਂ ਵਿੱਦਿਆ ਤੇ ਆਪਣੀ ਵਿੱਦਿਆ ਤੇ ਵਿਚਾਰ ਸ਼ਕਤੀ ਦਾ ਮਾਣ ਹੀ ਪੈਦਾ ਹੁੰਦਾ ਹੈ। ਬਸ ਉਹੀ ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਿਲਣਾ ਪ੍ਰੇਮ ਵਾਲਿਆਂ ਨੂੰ ਆ ਜੀ। ਮਨ ਮਾਨੇ ਸੱਚ ਸੁਰਤ ਵਖਾਣ। ਮਹਾਰਾਜ ਕਹਿੰਦੇ ਬੇਸ਼ੱਕ ਬੇਸ਼ੱਕ ਅਣਗਿਣਤ ਲੇਖ ਲਿਖ ਜਾਣ, ਪਰਮਾਤਮਾ ਦਾ ਸਰੂਪ ਬਿਆਨ ਤੋਂ ਲੇਖ ਤੋਂ ਪਰੇ ਹੈ, ਉਸ ਦੇ ਗੁਣਾਂ ਦਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਕਥਨੀ ਬਦਨੀ ਪੜ੍ਹ ਪੜ੍ਹ ਲੇਖ ਅਸੰਖ ਅਲੇਖ ਅਪਾਰ। ਕਥਨੀ ਬਦਨੀ ਪੜ੍ਹ ਪੜ੍ਹ ਭਾਰ, ਲੇਖ ਅਸੰਖ ਅਲੇਖ ਅਪਾਰ। ਉਸ ਦੇ ਗੁਣ ਕਹਿਣ ਨਾਲ, ਬੋਲਣ ਨਾਲ ਤੇ ਮੁੜ ਮੁੜ ਪੜ੍ਹ ਕੇ ਵੀ ਮਨ ਉੱਤੇ ਹਉਮੈ ਦਾ ਭਾਰ ਹੀ ਵੱਧਦਾ ਹੈ। ਪਰ ਹਾਂ, ਜੇ ਮਨੁੱਖ ਦਾ ਮਨ ਪਰਮਾਤਮਾ ਦੇ ਗੁਣਾਂ ਦੀ ਯਾਦ ਵਿੱਚ ਗਿੱਝ ਜਾਏ, ਜੇ ਮਨੁੱਖ ਦੀ ਸੁਰਤ ਵਿੱਚ ਸਦਾ ਥਿਰ ਪ੍ਰਭੂ ਟਿਕ ਜਾਏ, ਤਾਂ ਬਸ ਇਹੀ ਹੈ ਅਸਲ ਲੇਖ ਜੋ ਉਸ ਨੂੰ ਪ੍ਰਵਾਨ ਹੈ। ਜਿਵੇਂ ਆਪਾਂ ਮਾਤਾ ਹਰਦਈ ਦੀ ਗੱਲ ਕਰੀ ਆ ਪਹਿਲਾਂ ਵੀ ਗੁਰੂ ਸਾਹਿਬ ਨੂੰ ਯਾਦ ਕੀਤਾ ਪਿਆਰ ਨਾਲ ਤੇ ਗੁਰੂ ਸਾਹਿਬ ਪਹੁੰਚ ਗਏ ਮਾਤਾ ਜੀ ਕੋਲ। ਫਿਰ ਇਹ ਸੱਚ ਦੀਆਂ ਡੋਰਾਂ, ਜਦੋਂ ਪ੍ਰੇਮ ਦੀਆਂ ਡੋਰਾਂ ਪਾਉਂਦਾ ਨਾ ਮਨੁੱਖ, ਚਾਹੇ ਬੀਬੀ ਆ ਚਾਹੇ ਭਾਈ ਆ, ਫਿਰ ਉਹ ਪ੍ਰੇਮ ਦੀਆਂ ਡੋਰਾਂ ਦਾ ਬੱਝਾ ਹੋਇਆ ਗੁਰੂ ਆ ਮਿਲਦਾ ਹੈ। ਐਸਾ ਸਾਚਾ ਤੂੰ ਏਕੋ ਜਾਣ। ਇਹੋ ਜਿਹਾ ਅਲੇਖ ਤੇ ਸਦਾ ਕਾਇਮ ਰਹਿਣ ਵਾਲਾ ਤੂੰ ਸਿਰਫ ਇੱਕ ਪ੍ਰਭੂ ਨੂੰ ਹੀ ਜਾਣ, ਬਾਕੀ ਸਾਰਾ ਜਗਤ ਜੰਮਣ ਮਰਨ ਦੇ ਗੇੜ ਵਿੱਚ ਹੈ। ਜੰਮਣ ਮਰਨਾ ਹੁਕਮ ਪਛਾਣ, ਮਾਇਆ ਮੋਹ ਜਗ ਬਾਧਾ ਜਮ ਕਾਲ। ਜੰਮਣਾ ਮਰਨਾ ਵੀ ਤੂੰ ਉਸ ਪਰਮਾਤਮਾ ਦਾ ਹੁਕਮ ਹੀ ਸਮਝ, ਕਿਉਂਕਿ ਜੰਮਣ ਮਰਨ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਆ ਭਾਈ, ਸਮਝਣਾ ਹੀ ਪੈਣਾ ਤੈਨੂੰ। ਜੰਮਣ ਮਰਨਾ ਵੀ ਤੂੰ ਉਸ ਪਰਮਾਤਮਾ ਦਾ ਹੁਕਮ ਹੀ ਸਮਝ। ਮਾਇਆ ਮੋਹ ਜਗ ਬਾਧਾ ਜਮ ਕਾਲ। ਪ੍ਰਭੂ ਨੂੰ ਵਿਸਾਰ ਕੇ ਮਾਇਆ ਦੇ ਮੋਹ ਦੇ ਕਾਰਨ ਜਗਤ ਮੌਤ ਦੇ ਸਹਿਮ ਵਿੱਚ ਬੱਝਾ ਪਿਆ ਹੈ। ਬਾਧਾ ਛੂਟੇ ਨਾਮ ਸੰਭਾਲ, ਤੇ ਪਰਮਾਤਮਾ ਦੇ ਨਾਮ ਨੂੰ ਹੀ ਸੰਭਾਲ ਕੇ ਬੱਝਾ ਛੁੱਟ ਸਕਦਾ ਹੈ। ਫਿਰ ਗੁਰ ਸੁਖ ਦਾਤਾ ਅਵਰ ਨ ਭਾਲ। ਗੁਰੂ ਹੀ ਨਾਮ ਦੀ ਦਾਤ ਦੇ ਕੇ ਆਤਮਿਕ ਸੁੱਖ ਦੇਣ ਵਾਲਾ ਹੈ। ਗੁਰੂ ਤੋਂ ਬਿਨਾਂ ਇਹ ਦਾਤ ਦੇਣ ਵਾਲਾ ਕੋਈ ਹੋਰ ਨਹੀਂ ਲੱਭਦਾ। ਹਲਤ ਪਲਤ ਨਿਭਾਹੀ ਤੁਧ ਨਾਲ।
ਇਹ ਨਾਮ ਹੀ ਇਸ ਲੋਕ ਤੇ ਪਰਲੋਕ ਵਿੱਚ ਤੇਰੇ ਨਾਲ ਨਿਭ ਸਕਦਾ ਹੈ। ਸ਼ਬਦ ਮਰੈ ਤਾਂ ਏਕ ਲਿਵ ਲਾਏ। ਮਨੁੱਖ ਤਦੋਂ ਹੀ ਇੱਕ ਪਰਮਾਤਮਾ ਵਿੱਚ ਸੁਰਤ ਜੋੜ ਸਕਦਾ ਹੈ, ਜਦੋਂ ਉਹ ਗੁਰੂ ਦੇ ਸ਼ਬਦ ਦੀ ਰਾਹੀਂ ਮੋਹ ਵੱਲੋਂ ਮਰ ਜਾਏ, ਮੋਹ ਦਾ ਪ੍ਰਭਾਵ ਮੋਹ ਦਾ ਪ੍ਰਭਾਵ ਆਪਣੇ ਉੱਤੇ ਪੈਣ ਨਾ ਦੇਵੇ। ਫੇਰ ਕੀ ਹੋਏਗਾ? ਅਚਰ ਚਰੇ ਤਾਂ ਭਰਮ ਚੁਕਾਏ। ਤਦੋਂ ਹੀ ਜੀਵ ਮਾਇਆ ਵੱਲ ਮਨ ਦੀ ਭਟਕਣਾ ਦੂਰ ਕਰ ਸਕਦਾ ਹੈ। ਤਦੋਂ ਹੀ ਜੀਵ ਮਾਇਆ ਵੱਲੋਂ ਮਨ ਦੀ ਭਟਕਣਾ ਦੂਰ ਕਰ ਸਕਦਾ ਹੈ, ਜੇ ਗੁਰੂ ਦੇ ਸ਼ਬਦ ਦੀ ਰਾਹੀਂ ਕਾਮਦਾਇਕ ਪੰਜਾਂ ਦੇ ਨਾ ਮੁਕਾਏ ਜਾ ਸਕਣ ਵਾਲੇ ਟੋਲੇ ਦੇ ਪ੍ਰਭਾਵ ਨੂੰ ਮੁਕਾ ਦੇਵੇ। ਇਹ ਟੋਲਾ ਹੀ ਹੁੰਦਾ ਵਾ ਕਾਮਦਾਇਕਾਂ ਦਾ, ਪੰਜ ਤੱਤਾਂ ਦਾ ਟੋਲਾ ਬਹੁਤ ਵੱਡਾ। ਅੱਗੇ ਮਹਾਰਾਜ ਦੱਸਦੇ ਨੇ, ਜੀਵਨ ਮੁਕਤ ਮਨ ਨਾਮ ਵਸਾਏ। ਜਿਹੜਾ ਮਨੁੱਖ ਆਪਣੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਵਸਦਾ ਵਸਾ ਲੈਂਦਾ ਹੈ, ਉਹ ਇਸੇ ਜ਼ਿੰਦਗੀ ਦੇ ਵਿੱਚ ਹੀ ਇਹਨਾਂ ਪੰਜਾਂ ਦੇ ਪ੍ਰਭਾਵ ਤੋਂ ਆਜ਼ਾਦ ਹੋ ਜਾਂਦਾ ਹੈ। ਗੁਰਮੁਖ ਹੋਏ ਤਾਂ ਸੱਚ ਸਮਾਏ। ਇਹ ਆਪਾਂ ਸ਼ਬਦ ਕੱਲ੍ਹ ਨੂੰ ਪੜ੍ਹਾਂਗੇ ਇੱਥੋਂ।